ਸਤਿ ਸ਼੍ਰੀ ਅਕਾਲ, ਮੈਂ doctor Mahima, District Drug De Addiction and Rehabilitation Centre Hoshiarpur ਤੋਂ ਅੱਜ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਰੀਹੈਬਿਲਿਟੇਸ਼ਨ ਸੈਂਟਰ ਸਰਕਾਰੀ ਸੈਂਟਰ ਹੈ ਜੋ ਕਿ ਦੋ ਹਜ਼ਾਰ ਪੰਦਰਾਂ ਤੋਂ ਚੱਲ ਰਿਹਾ ਹੈ ਤੇ ਅ, ਸਾਡੇ ਕੋਲ ਕਿਸੇ ਪ੍ਰਕਾਰ ਦਾ ਵੀ ਜਿਹੜਾ ਪੇਸ਼ੈਂਟ ਨਸ਼ਾ ਕਰ ਰਿਹਾ ਹੈ, ਉਹ ਇੱਥੇ ਆ ਕੇ ਇਲਾਜ ਕਰਵਾ ਸਕਦਾ ਹੈ, ਕਰਵਾ ਰਹੇ ਨੇ। ਸਾਡਾ ਜਿਹੜਾ ਰਿਕਾਰਡ ਹੈ, ਸਾਡੇ ਕੋਲ ਇੱਕੀ ਸੌ ਤੋਂ ਜ਼ਿਆਦਾ ਪੇਸ਼ੈਂਟ ਹੁਣ ਤੱਕ ਟ੍ਰੀਟਮੈਂਟ ਲੈ ਚੁੱਕੇ ਨੇ। ਇਸ ਸੈਂਟਰ ਦੇ ਵਿੱਚ ਡੀਸੀ ਮੈਡਮ ਦੀ ਵਿਜ਼ਨ ਦੇ ਵਿੱਚ ਕੁਝ ਸਕਿੱਲ ਡਿਵੈਲਪਮੈਂਟ ਕੋਰਸਸ ਚੱਲ ਰਹੇ ਨੇ, ਜਿਹਦੇ ਵਿੱਚ salon course, kitchen gardening, cookery course Food Craft Institute ਵੱਲੋਂ ਤੇ ਇਲੈਕਟ੍ਰੀਸ਼ੀਅਨ ਦਾ ਕੋਰਸ ਕਰਵਾਇਆ ਜਾ ਰਿਹਾ ਹੈ ਤੇ ਹੋਰ ਵੀ ਜੇ ਕੋਈ ਪੇਸ਼ੈਂਟ ਇੰਟਰਸਟ ਕਿਸੇ ਚੀਜ਼ ਦੇ ਵਿੱਚ ਲੈਂਦੇ, ਉਹ ਕੋਰਸ ਵੀ ਇੱਥੇ ਸਟਾਰਟ ਕਰਵਾਇਆ ਜਾਂਦਾ ਹੈ ਪੇਸ਼ੈਂਟ ਦੀ ਡਿਮਾਂਡ ਦੇ ਉੱਤੇ ਵੀ। ਇੱਥੇ ਪੇਸ਼ੈਂਟ ਨੂੰ ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਵਜੇ ਤੱਕ ਪੂਰਾ ਬਿਜ਼ੀ ਰੱਖਿਆ ਜਾਂਦਾ ਹੈ। ਇੱਥੇ ਜਿਹੜਾ ਐਨਵਾਇਰਮੈਂਟ ਹੈ, ਬਿਲਕੁਲ ਇੱਕ ਫੈਮਿਲੀ ਐਨਵਾਇਰਮੈਂਟ ਦੀ ਤਰ੍ਹਾਂ ਰੱਖਿਆ ਜਾਂਦਾ ਹੈ। ਤੁਸੀਂ ਕੁਝ ਆਉਣ ਵਾਲੇ ਟਾਈਮ ਦੇ ਵਿੱਚ ਦੇਖੋਗੇ ਕਿ ਸੈਂਟਰ ਦਾ ਇੱਕ ਨਿਆ ਰੂਪ ਬਣ ਜਾਏਗਾ ਬਿਲਕੁਲ। ਇੱਥੇ ਰੈਨੋਵੇਸ਼ਨਸ ਹੋ ਰਹੀਆਂ ਨੇ ਜੋ ਕਿ ਮੈਮ ਨੇ ਸਟਾਰਟ ਕਰਵਾਈਆਂ ਨੇ। ਸਾਡੇ ਜਿੱਦਾਂ ਦੇ ਘਰ ਨੇ, ਸ਼ਾਇਦ ਘਰਾਂ ਤੋਂ ਵੀ ਸੁੰਦਰ ਇੱਕ ਸਰਕਾਰੀ ਸੈਂਟਰ ਇਹ ਹੋਣ ਵਾਲਾ ਹੈ। ਮੈਂ Charda Suraj ਮੁਹਿੰਮ ਦਾ ਇੱਕ ਹਿੱਸਾ ਹਾਂ। We are the change.